Good afternoon, my dear students. How was your ਸਾਰਿਆਂ ਦਾ paper? Everything is good? ਜੀ ਆਪਣੇ ਵਾਲੇ ਗਰੁੱਪ ਵਿੱਚ ਨਾ ਮੈਸੇਜ ਸ਼ੇਅਰ ਕਰ ਦਿਓ ਸੋ that ਸਾਰੇ ਬੱਚੇ ਜੁਆਇਨ ਕਰ ਲੈਣ। ਹਾਂਜੀ, ਗੁੱਡ ਆਫਟਰਨੂਨ ਜੀ, good afternoon. Hello ma'am, thanks. ਅੱਜ ਪੇਪਰ ਬਹੁਤ ਵਧੀਆ ਹੋਇਆ। ਨਾਈਸ ਮੈਮ, ਤੁਹਾਡੀ ਮਿਹਨਤ ਨਾਲ। ਸ਼ੁਕਰੀਆ ਰਾਜੇ, ਸ਼ੁਕਰੀਆ, ਤੁਹਾਡੀ ਮਿਹਨਤ ਹੈ, ਅਸੀਂ ਤਾਂ ਕਰਵਾਉਣ ਵਾਲੇ ਹਾਂ ਬਸ। ਪੇਪਰ ਈਜ਼ੀ ਸੀ, ਵੈਰੀ ਗੁੱਡ। ਬਹੁਤ ਵਧੀਆ ਹੋਇਆ, ਨਾਈਸ, ਬਹੁਤ ਵਧੀਆ ਗੱਲ ਹੈ। ਚਲੋ, ਇਵਨ ਤੁਹਾਡੇ ਪ੍ਰੀਵੀਅਸ ਈਅਰ ਸਵਾਲ ਵੀ ਐਜ਼ it is repeat ਹੋਏ ਹੋਏ ਸੀ, ਹੈ ਨਾ? ਜੋ ਪਿਛਲੇ ਵਾਰ ਵਾਲੇ ਸਵਾਲ ਸੀ, ਐਜ਼ it is repeat ਹੋਏ ਸੀ। ਜਲਦੀ ਜਲਦੀ ਸ਼ੇਅਰ ਕਰ ਦਿਓ, ਫਿਰ ਆਪਾਂ ਸ਼ੁਰੂ ਕਰਦੇ ਹਾਂ ਰਾਜੇ, ਫਿਰ ਆਪਾਂ ਸ਼ੁਰੂ ਕਰਦੇ ਹਾਂ। Then we will start. ਹਾਂਜੀ, ਚਲੋ ਸ਼ੁਰੂ ਕਰੀਏ। ਮੈਮ, ਪੇਪਰ ਵਧੀਆ ਨਹੀਂ ਹੋਇਆ, ਕਿਉਂ ਜਤਿਨ? ਮੈਮ, ਜੋ ਤੁਸੀਂ ਕਰਾਇਆ ਸੀ ਉਹੀ ਆਇਆ। ਚਲੋ, ਬਹੁਤ ਵਧੀਆ ਗੱਲ ਹੈ ਜੀ। ਮੈਂ ਤੁਹਾਡਾ ਹਜੇ ਬਾਕੀ ਪੇਪਰ ਦੇਖਿਆ ਵੀ ਨਹੀਂ ਹੈ, ਮੈਂ ਸਿਰਫ ਰੀਜ਼ਨਿੰਗ ਦਾ ਦੇਖਿਆ। ਰੀਜ਼ਨਿੰਗ ਤੋਂ ਬਾਅਦ ਮੈਂ ਨਾਲ ਦੀ ਨਾਲ ਤੁਹਾਡੀ ਕਲਾਸ ਲਗਾਉਣ ਆ ਗਈ। ਮੈਂ ਕਿਹਾ ਵੀ ਰੀਜ਼ਨਿੰਗ ਦੀ ਆਨਸਰ ਕੀ ਤਿਆਰ ਕਰ ਲਈਏ ਪਹਿਲਾਂ। ਸੋ ਮੇਰੇ ਕੋਲ ਸੈੱਟ ਬੀ ਹੈ, ਤੁਸੀਂ ਆਪਣੇ ਆਪਣੇ ਅਕੋਰਡਿੰਗ ਮੈਚ ਕਰੀ ਚੱਲਿਓ, ਠੀਕ ਹੈ ਜੀ? ਆਪਣੇ ਅਕੋਰਡਿੰਗ ਮੈਚ ਕਰੀ ਚੱਲਿਓ। ਕਰੀਏ ਸ਼ੁਰੂ? ਚਲੋ ਸ਼ੁਰੂ ਕਰਦੇ ਹਾਂ ਜੀ। ਓਕੇ, ਮੇਰੇ ਕੋਲ ਹੈਗਾ ਜਿਹੜਾ ਸੈੱਟ ਬੀ ਹੈ ਔਰ ਸੈੱਟ ਬੀ ਦੇ ਮੈਂ ਬਿਲਕੁਲ ਲਾਸਟ ਤੋਂ ਸ਼ੁਰੂ ਕਰੂੰਗੀ, 30th question ਤੋਂ ਪਿੱਛੇ ਮੁੜ ਕੇ ਆਉਂਗੀ, ਠੀਕ ਹੈ ਜੀ? ਕੁਐਸਚਨ ਨੰਬਰ 30 ਤੋਂ ਪਿੱਛੇ ਮੁੜ ਕੇ ਆਉਂਗੀ ਮੈਂ। ਕੁਐਸਚਨ ਨੰਬਰ 30 ਆ ਸੀਗਾ ਜੀ ਆਪਣਾ ਔਰ ਇਹਨੂੰ ਆਪਾਂ ਥੋੜਾ ਜ਼ੂਮ ਕਰ ਲੈਂਦੇ ਆ। ਦਿਖ ਰਿਹਾ ਸਾਰਿਆਂ ਨੂੰ? ਸਾਰਿਆਂ ਨੂੰ ਦਿਖ ਰਿਹਾ ਜੀ? ਹਾਂਜੀ, ਕਰੀਏ ਸ਼ੁਰੂ। Give me yes in the chat box, everyone. ਇੱਕ ਮਿੰਟ।
ਹਾਂਜੀ, ਸੋ ਤੁਸੀਂ ਰਜੇ ਆਪਣਾ ਆਪਣਾ ਜਿਹੜਾ ਤੁਹਾਡਾ ਸੈੱਟ ਹੈ, ਉਹਦੇ ਵਿੱਚ ਸਵਾਲ ਲੱਭ ਲਿਓ ਕਿੱਥੇ ਕੁ ਹੈ। ਉਹਦੇ 'ਚ ਤੁਸੀਂ ਸਵਾਲ ਲੱਭ ਲਿਓ ਕਿੱਥੇ ਕੁ ਹੈ। ਕੋਈ ਗੱਲ ਨਹੀਂ ਰਜੇ, ਠੀਕ ਹੈ ਜੀ। ਮੈਮ ਅੱਜ ਮੈਰੀਟੋਰੀਅਸ ਐਂਡ SOE, ਹਾਂਜੀ, ਦੋਨਾਂ ਦਾ ਅੱਜ ਹੀ ਪੇਪਰ ਸੀ, ਕੱਲ ਨੂੰ ਕੋਈ ਪੇਪਰ ਨਹੀਂ ਹੈ। ਚਲੋ, ਦੋ ਬੱਚਿਆਂ ਦੇ ਮੈਸੇਜ ਆਏ ਨੇ, ਉਹ ਕਹਿ ਰਹੇ ਮੈਮ 2 ਮਿੰਟ ਰੁਕ ਜਾਓ, ਅਸੀਂ ਰਾਸਤੇ 'ਚ ਹਾਂ, ਬਸ ਉਹਨਾਂ ਦੇ ਆ ਜਾਣ ਦੋ ਉਹਨਾਂ ਨੂੰ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਬਾਕੀ ਦੱਸੋ, ਆਪਣਾ ਐਕਸਪੀਰੀਅੰਸ ਵਗੈਰਾ ਸਭ ਸਹੀ ਸੀ? All good? ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ? ਹਾਂਜੀ, ਚਲੋ ਸ਼ੁਰੂ ਕਰਦੇ ਹਾਂ। ਰਜੇ ਪੇਪਰ ਦੋਨਾਂ ਦਾ ਹੀ ਹੈ, ਤੁਸੀਂ ਉੱਪਰ ਨਹੀਂ ਪੜ੍ਹੀਆਂ ਇਨਸਟਰਕਸ਼ਨਸ? ਆਹ ਦੇਖੋ, ਇਹਨਾਂ ਨੇ ਲਿਖਿਆ ਹੋਇਆ, ਉਹ ਗੱਲ ਵੱਖਰੀ ਹੈ ਵੀ ਮੈਰੀਟੋਰੀਅਸ ਸਕੂਲ ਛੋਟਾ ਲਿਖਤਾ, ਸਕੂਲ ਆਫ ਐਮੀਨੈਂਸ ਵੱਡਾ ਵੱਡਾ ਲਿਖਤਾ। ਇਹ ਥੋੜਾ ਪੱਖਪਾਤ ਕਰ ਗਏ ਐਤਕੀ। ਐਤਕੀ ਤਾਂ ਵਿਚਾਰੇ ਮੈਰੀਟੋਰੀਅਸ ਨਾਲ ਬਹੁਤ ਧੱਕਾ ਹੋ ਗਿਆ ਹਨਾ। ਪਹਿਲਾਂ ਤਾਂ ਸਿਲੇਬਸ ਬਦਲਤਾ ਸਾਰਾ, ਐਮੀਨੈਂਸ ਵਰਗਾ ਕਰਤਾ, ਤੇ ਹੁਣ ਸਾਡੇ ਮੈਰੀਟੋਰੀਅਸ ਸਕੂਲ ਦਾ ਨਾਮ ਵੀ ਛੋਟਾ ਜਿਹਾ ਲਿਖਿਆ। ਗਲਤ ਗੱਲ ਹੈ ਨਾ? ਗਲਤ ਗੱਲ ਹੈ ਨਾ? This is not fair, ਹਨਾ? ਸੋ ਦੇਖੋ, ਉੱਪਰ ਛੋਟਾ ਲਿਖਿਆ ਹੋਇਆ ਮੈਰੀਟੋਰੀਅਸ ਸਕੂਲ ਐਂਟਰੈਂਸ ਟੈਸਟ ਔਰ School of Eminence admission test 2024-25 session ਹੈ। ਮੇਰੇ ਕੋਲ ਸੈੱਟ ਬੀ ਹੈ, ਮੈਂ ਸ਼ੁਰੂ ਕਰਨ ਜਾ ਰਹੀ ਹਾਂ। ਸੋ ਹੁਣ ਇਹਨਾਂ ਬੱਚੇ ਜੁੜ ਚੁੱਕੇ ਆ। ਸੋ ਮੈਂ ਰਜੇ ਰੀਜ਼ਨਿੰਗ ਦਾ ਜਿਹੜਾ ਹੈਗਾ ਮੋਸਟ ਐਕਸਪੈਕਟਡ ਆਨਸਰ ਕੀ ਹੈ? ਦੇਖੋ, ਮੋਸਟ ਐਕਸਪੈਕਟਡ ਦਾ ਮਤਲਬ ਹੁੰਦਾ ਰਜੇ ਕਿ 99% ਇਹੀ ਆਨਸਰ ਹੋਣਗੇ, ਪਰ ਥੋੜਾ ਬਹੁਤਾ ਇੱਧਰ ਉੱਧਰ ਹੋ ਸਕਦੇ ਵਿੱਚ ਦੀ। ਸੋ ਉਹ ਚੀਜ਼ ਆਪਾਂ ਨਾਲ ਲੈ ਕੇ ਚੱਲਾਂਗੇ। That's why I am saying 99% most expected answer ਕੀ ਕਿ ਇਹੀ ਹੋਏਗੀ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਰਜੇ ਸਾਨੂੰ ਜਿਹੜਾ ਕੁਐਸਚਨ ਹੈ, ਆਪਣੇ ਆਪਣੇ ਸੈੱਟ ਮੈਚ ਕਰੀ ਚੱਲਿਓ। ਸਾਨੂੰ ਆਹ ਕੁਐਸਚਨ ਮਾਰਕ ਦੱਸਣਾ ਸੀ ਬੇਟਾ, ਮੈਟ੍ਰਿਕਸ ਦੇ ਵਿੱਚੋਂ ਕੁਐਸਚਨ ਹੈ, ਮੈਟ੍ਰਿਕਸ ਦੇ ਵਿੱਚੋਂ, ਠੀਕ ਹੈ? ਮੈਟ੍ਰਿਕਸ ਦੇ ਵਿੱਚੋਂ ਕੁਐਸਚਨ ਹੈ। ਇੱਕ ਹਿਸਾਬ ਨਾਲ ਤੁਸੀਂ ਇਹਨੂੰ ਕੋਡਿੰਗ ਡੀਕੋਡਿੰਗ ਕਹਿ ਸਕਦੇ ਹੋ।
ਇਹਦੇ ਵਿੱਚ ਰਜੇ ਤੁਸੀਂ ਇਹਨਾਂ ਦੇ ਪੈਟਰਨ ਲੱਭਣੇ ਸੀ ਵੀ ਕੁਛ ਨਾ ਕੁਛ ਪੈਟਰਨ ਬਣ ਰਿਹਾ ਹੈ। ਹੁਣ ਉਹ ਪੈਟਰਨ ਫਾਈਂਡ ਆਊਟ ਕਰਨਾ ਸੀ। ਅਗਰ ਤੁਸੀਂ ਸਾਰਿਆਂ ਨੇ ਕੁਛ ਨਾ ਕੁਛ ਆਬਜ਼ਰਵ ਕਰਕੇ, ਕਿਉਂਕਿ ਮੈਂ ਤੁਹਾਡੀ ਸਾਰੀ PDF ਖੁਦ ਹੀ ਸੋਲਵ ਕੀਤੀ ਹੈ, ਸਾਰਾ ਕੁਝ ਖੁਦ ਹੀ ਸੋਲਵ ਕੀਤਾ, ਮੇਰਾ ਵੀ ਤੀਜੀ ਵਾਰੀ ਸਹੀ ਗਿਆ। ਪਹਿਲੇ ਦੋ ਵਾਰ ਜਦੋਂ ਮੈਂ ਮੈਥਡ ਲਾਏ ਉਹ ਗਲਤ ਗਏ, ਤਾਂ ਮੈਂ ਤੀਜੀ ਵਾਰ ਜਿਹੜਾ ਮੈਥਡ ਲਾਇਆ ਉਹ ਸਹੀ ਗਿਆ। ਮੈਥਡ ਕੀ ਹੈ? ਕਹਿੰਦੇ ਜੀ ਆ ਸਾਈਡਾਂ ਵਾਲਿਆਂ ਨੂੰ ਜੋੜ ਦਿਓ ਬੇਟਾ, 27 ਤੇ 18 ਨੂੰ ਜੋੜ ਦਿਓ, ਕਿੰਨਾ ਆਊਗਾ? 27 ਤੇ 18 ਨੂੰ ਜੋੜੋਗੇ ਕਿੰਨਾ ਆਊਗਾ? 7 7 14 ਤੇ 15, 45 ਆ ਗਿਆ। ਠੀਕ ਹੈ ਜੀ, ਇਹਨਾਂ ਨੂੰ ਜੋੜ ਕੇ 45 ਆ ਗਿਆ। ਬੇਟਾ 12 ਤੇ 13 ਨੂੰ ਜੋੜ ਦੋ, ਕਿੰਨਾ ਆ ਗਿਆ? 12 ਤੇ 13 ਨੂੰ ਜੋੜ ਕੇ ਰਜੇ ਸਾਡੇ ਕੋਲ ਕਿੰਨਾ ਆ ਗਿਆ? ਸਾਡੇ ਕੋਲ ਕਿੰਨਾ ਆ ਗਿਆ? 25 ਆ ਗਿਆ। ਤੇ ਮੇਰੇ ਬੱਚੋ ਜਬ ਹਮ 45 ਮੇਂ ਸੇ 25 ਨਿਕਾਲेंगे तो ਹਮਾਰੇ ਪਾਸ ਕਿਤਨਾ ਆ ਗਿਆ? 20, ਜੋ ਕਿ ਸਾਨੂੰ ਕਿੱਥੇ ਦਿੱਤਾ? ਸੈਂਟਰ ਦੇ ਵਿੱਚ ਦਿੱਤਾ। ਸੋ ਇਹੀ ਸਾਡਾ ਇਹਦਾ ਸਹੀ ਬਣ ਰਿਹਾ ਸੀ ਪੈਟਰਨ ਕਿ ਜਿਵੇਂ 16 ਤੇ 12 ਜੋੜ ਦੋ, ਕਿੰਨੇ ਬਣ ਰਹੇ ਨੇ? 16 ਤੇ 12 28 ਬਣ ਰਹੇ ਨੇ। ਬੇਟਾ 6 ਤੇ 9 ਕਿੰਨੇ ਬਣ ਰਹੇ ਨੇ? 6 ਤੇ 9 15 ਬਣ ਰਹੇ ਨੇ। 28 ਚੋਂ 15 ਘਟਾ ਦੋ ਰਾਜੇ, ਸਾਡੇ ਕੋਲ ਕਿੰਨਾ ਆ ਰਿਹਾ? 13 ਆ ਰਿਹਾ। ਤਾਂ ਅਸੀਂ ਇੱਥੇ x ਦੀ ਵੈਲਿਊ ਕੱਢ ਲੈਣੀ ਸੀ। ਠੀਕ ਹੈ ਜੀ, 10 ਤੇ 11 ਸਾਡੇ ਕੋਲ 21 ਬਣਨਾ ਸੀ। ਠੀਕ ਹੈ, ਔਰ 5 ਤੇ 4 9, 21 ਚੋਂ ਜਦੋਂ 9 ਕੱਢਾਂਗੇ ਤਾਂ ਸਾਡੇ ਕੋਲ ਬੇਟਾ 12 ਆ ਗਿਆ। So right answer is option number B. Right answer is option number B, that is 12। ਸ਼ਾਬਾਸ਼। Move to the next question. ਹਾਂਜੀ, ਅੱਗੇ ਇਹਦੇ ਵਿੱਚ ਦੇਖਣਾ ਕਿਵੇਂ ਹੋਏਗਾ। ਅੱਗੇ ਕੁਐਸਚਨ ਨੰਬਰ 29, ਮੈਂ ਪਿੱਛੇ ਨੂੰ ਚੱਲ ਰਹੀ ਹਾਂ, ਤੁਸੀਂ ਆਪਣੇ ਆਪਣੇ ਅਕੋਰਡਿੰਗ ਆਨਸਰ ਚੈੱਕ ਕਰੀ ਚੱਲਿਓ। ਠੀਕ ਹੈ ਜੀ, ਹਾਂਜੀ, ਅੱਗੇ ਦੇਖੋ ਕਿੱਦਾਂ ਹੈ ਰਜੇ। ਅੱਗੇ ਸਾਨੂੰ ਇੱਕ ਫਿਰ ਤੋਂ ਮੈਟ੍ਰਿਕਸ ਦਿੱਤੀ ਹੈ, ਰੋਜ਼ ਐਂਡ ਕਾਲਮਸ 15 225 30 7 70 20 3 ਕੁਐਸਚਨ ਮਾਰਕ 8। ਅਸੀਂ ਦੱਸਣਾ ਬੇਟਾ ਕੁਐਸਚਨ ਮਾਰਕ ਕਿਵੇਂ ਆਏਗਾ। ਸੇਮ ਚੀਜ਼ ਇਹ ਵੀ ਮੇਰਾ ਦੂਜੀ ਤੋਂ ਤੀਜੀ ਵਾਰ ਸਹੀ ਹੋਇਆ ਸੀ, ਜ਼ਰੂਰੀ ਨਹੀਂ ਹਮੇਸ਼ਾ ਫਰਸਟ ਆਨਸਰ ਹੀ ਆ ਜਾਏ। ਤੁਹਾਨੂੰ ਦਿਖ ਰਿਹਾ ਹੈ ਰਜੇ, ਅਗਰ ਤੁਸੀਂ 15 ਨੂੰ 30 ਨਾਲ ਗੁਣਾ ਕਰੋ ਬੇਟਾ, ਅਗਰ ਤੁਸੀਂ 15 ਨੂੰ 30 ਨਾਲ ਗੁਣਾ ਕਰੋ ਔਰ ਉਸ ਤੋਂ ਬਾਅਦ ਉਹਦਾ ਅੱਧਾ ਕਰ ਦੋ, ਤੁਹਾਨੂੰ 225 ਮਿਲੂਗਾ। ਇੱਥੇ ਕਰਕੇ ਦੇਖ ਲਓ, 15 15 ਕਿੰਨਾ ਹੁੰਦਾ? 225। ਇੱਥੇ ਵੀ ਜਦੋਂ ਤੁਸੀਂ 7 ਦੀ ਗੁਣਾ 20 ਨਾਲ ਕਰੋਗੇ, 7 ਦੀ ਗੁਣਾ 20 ਨਾਲ ਕਰੋਗੇ ਤੇ ਉਹਨੂੰ 2 ਨਾਲ ਵੰਡੋਗੇ ਰਜੇ, ਤਾਂ ਕਿੰਨਾ ਬਣੂਗਾ? 70, ਜੋ ਕਿ ਸੈਂਟਰ 'ਚ ਦਿੱਤਾ ਹੋਇਆ। ਤਾਂ ਹੁਣ ਅਸੀਂ ਇੱਥੇ ਵੈਲਿਊ ਕੱਢ ਸਕਦੇ ਹਾਂ ਰਜੇ, 3 ਦੀ ਗੁਣਾ 8 ਨਾਲ ਹੋ ਕੇ ਬਟਾ 2 ਹੋਣਾ ਸੀ, 2 ਚੌਕਾ 8, 4 ਤੀਏ 12। Option number B is the right answer. ਆ ਦੋ ਸਵਾਲ ਕਿੰਨਾ ਦੇ ਸਹੀ ਨੇ? ਵੈਰੀ ਗੁੱਡ, ਸਾਰਿਆਂ ਦਾ ਆਨਸਰ ਸਹੀ ਹੈ, ਬਹੁਤ ਅੱਛੀ ਬਾਤ ਹੈ। Move to the next question.
ਕਹਿੰਦੇ ਜੀ if bat is rocket, ਅਗਰ ਕਹਿੰਦੇ ਜਿਹੜਾ ਬੈਟ ਹੈ ਉਹ ਰਾਕੇਟ ਹੈ, ਰਾਕੇਟ ਫੁੱਟਬਾਲ ਹੈ, ਫੁੱਟਬਾਲ ਸ਼ਟਲ ਹੈ, ਸ਼ਟਲ ਲੁੱਡੋ ਹੈ, ਲੁੱਡੋ ਕੈਰਮ ਹੈ, ਤਾਂ ਕ੍ਰਿਕਟ ਕਿਹਦੇ ਨਾਲ ਖੇਡੀ ਜਾਂਦੀ ਹੈ? ਤਾਂ ਬੇਟਾ ਕ੍ਰਿਕਟ ਖੇਡੀ ਜਾਂਦੀ ਹੈ ਬੈਟ ਨਾਲ, ਤੇ ਬੈਟ ਨੂੰ ਕੀ ਕਹਿਣਾ ਬੇਟਾ? Racket. So option number A is the right answer. Clear ਹੈ? ਗਲਤ ਨੇ। ਅਰੇ ਕਿਉਂ ਪਰੀ, ਕੈਸੇ ਗਲਤ ਹੋ ਗਏ ਬੇਟਾ? ਕੋਈ ਗੱਲ ਨਹੀਂ, ਲਾਸਟ ਤੇ ਤੁਸੀਂ ਨੰਬਰ ਮੈਨੂੰ ਦੱਸਣਾ ਤੁਹਾਡੇ ਕਿੰਨੇ ਕਿੰਨੇ ਬਣ ਰਹੇ ਨੇ। ਲਾਸਟ में बात करेंगे हम लोग। ਰਾਜੇ ਸਾਰਿਆਂ ਦੇ ਸੇਮ ਹੀ ਕੁਐਸਚਨ ਨੇ, ਚਾਹੇ ਸੈੱਟ A ਆ, ਸੈੱਟ B ਆ, ਸੈੱਟ C ਆ, ਸਵਾਲ ਇੱਧਰ ਉੱਧਰ ਹੋਣਗੇ, ਸਵਾਲ ਇੱਧਰ ਉੱਧਰ ਨੇ, ਸੈੱਟ ਕੁਐਸਚਨ ਸਾਰੇ ਸੇਮ ਨੇਗੇ। ਹਾਂਜੀ, ਹੁਣ ਆਹ ਵਾਲਾ ਕੁਐਸਚਨ ਦੇਖੋ। ਕਹਿੰਦੇ Ram is elder than Sham. ਕਹਿੰਦੇ ਜਿਹੜਾ ਰਾਮ ਹੈ ਸ਼ਾਮ ਤੋਂ ਵੱਡਾ ਏ। ਸੋ ਮੈਂ ਥੋੜਾ ਇੱਥੇ ਤੁਹਾਨੂੰ ਸਾਈਡ ਤੇ ਸੋਲਵ ਕਰਾ ਦਿੰਨੀ ਆ, ਸਾਈਡ ਤੇ ਸੋਲਵ। ਅੱਛਾ, ਕੱਲੇ ਆਨਸਰ ਚਾਹੁੰਦੇ ਹੋ ਕਿ ਨਾਲ ਚਾਹੁੰਦੇ ਹੋ ਵੀ ਐਕਸਪਲੇਨ ਵੀ ਕਰਾਂ? ਮੈਨੂੰ ਦੱਸ ਦਿਓ। ਜੇ ਤਾਂ ਕੱਲੇ ਆਨਸਰ ਚਾਹੀਦਾ ਮੈਂ ਆਨਸਰ ਦੇ ਦੂੰਗੀ ਕੱਲੇ, ਨਹੀਂ ਫਿਰ ਮੈਂ ਐਕਸਪਲੇਨ ਤਾਂ ਕਰ ਹੀ ਰਹੀ ਹਾਂ ਨਾਲ ਨਾਲ। ਕਾਫੀ ਬੱਚਿਆਂ ਦੇ ਗਲਤ ਚਲੇ ਗਏ ਨਾ ਉਹ ਕੁਐਸਚਨ, ਚਲੋ ਕੋਈ ਗੱਲ ਨਹੀਂ। ਹਾਂਜੀ, ਚਲੋ ਕਰਾ ਦਿੰਨੇ ਆ ਫਿਰ। ਰਜੇ ਜਿਹੜਾ ਰਾਮ ਹੈ ਉਹ ਸ਼ਾਮ ਤੋਂ ਵੱਡਾ ਹੈ, ਠੀਕ ਹੈ। ਜਿਹੜਾ ਰਾਮ ਹੈ ਰਜੇ, ਰਾਮ ਵੱਡਾ ਗਾ ਕੀ ਤੋਂ ਬੇਟਾ? ਸ਼ਾਮ ਤੋਂ, ਸ਼ਾਮ ਤੋਂ ਵੱਡਾ ਗਾ। ਫਿਰ ਕਹਿੰਦੇ ਜਿਹੜਾ ਲਕਸ਼ਮਣ ਹੈ ਸ਼ਾਮ ਤੋਂ ਵੱਡਾ ਹੈ। ਬੇਟਾ ਜਿਹੜਾ ਲਕਸ਼ਮਣ ਹੈ, ਲਕਸ਼ਮਣ ਵੱਡਾ ਗਾ ਸ਼ਾਮ ਤੋਂ, ਪਰ ਰਾਮ ਤੋਂ ਛੋਟਾ ਹੈ। ਪਰ ਲਕਸ਼ਮਣ ਬੇਟਾ ਕੀ ਤੋਂ ਛੋਟਾ ਗਾ? ਰਾਮ ਤੋਂ ਛੋਟਾ ਗਾ। ਏਦਾਂ ਇਹਦੀਆਂ ਸਟੇਟਮੈਂਟਸ ਲਿਖਣੀਆਂ ਸੀ, ਫਿਰ ਆਪਾਂ ਆਨਸਰ ਕਰਨੇ ਸੀ। ਓਨਲੀ ਆਨਸਰ, ਚਲੋ ਠੀਕ ਆ, ਫਿਰ ਮੈਂ ਆਨਸਰ ਕਰਾ ਦਿੰਨੀ ਆ ਇਹਦਾ। ਰਜੇ 27th ਦਾ ਜੋ ਰਾਈਟ ਆਨਸਰ ਹੈ ਉਹ ਹਨੂਮਾਨ ਹੈ, ਠੀਕ ਹੈ। 27th ਦਾ ਰਾਈਟ ਆਨਸਰ ਹਨੂਮਾਨ ਹੈ, ਠੀਕ ਹੈ ਜੀ, ਠੀਕ ਹੈ। ਓਨਲੀ ਆਨਸਰਸ ਦੇਖ ਲਓ, ਫਿਰ ਜਿਹੜੇ ਡਿਟੇਲ ਸੋਲੂਸ਼ਨ ਹੈ ਆਪਾਂ ਬਾਅਦ ਚੋਂ ਡਿਸਕਸ ਕਰ ਲਾਂਗੇ। 27 ਦਾ ਰਾਈਟ ਆਨਸਰ ਹਨੂਮਾਨ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ, Mohan rank 7th from top and 26th from the bottom in a class. How many students are there? ਤੁਹਾਨੂੰ ਮੈਂ ਕਰਾਇਆ ਸੀ ਬੈਚ ਵਾਲਿਓ, ਰਾਈਟ ਪਲੱਸ ਲੈਫਟ ਮਾਈਨਸ 1 ਕਰ ਦਿਓ ਜਾਂ ਟੌਪ ਪਲੱਸ ਬਾਟਮ ਮਾਈਨਸ 1 ਕਰ ਦਿਓ। ਟੌਪ ਤੋਂ 27 ਹੈ, ਬਾਟਮ ਤੋਂ 6th ਹੈ। 27 ਪਲੱਸ 6 ਕਿੰਨੇ ਹੋ ਗਏ? 33 ਚ ਇੱਕ ਘਟਾਤਾ, ਆਪਸ਼ਨ ਨੰਬਰ B 32 right answer ਹੈ, 32 ਰਾਈਟ ਆਨਸਰ ਹੈ। ਕਲੀਅਰ ਹੈ? 26th ਦਾ ਜੋ ਰਾਈਟ ਆਨਸਰ ਹੈ that is B. Move to the next question. ਇਹਦਾ ਜਿਹੜਾ ਰਾਈਟ ਆਨਸਰ ਹੈ, ਗੁਣਾ ਦਾ ਮਤਲਬ ਭਾਗ ਹੈ, ਮਾਈਨਸ ਦਾ ਮਤਲਬ ਗੁਣਾ ਹੈ। ਇਹਦਾ ਜਿਹੜਾ ਰਾਈਟ ਆਨਸਰ ਹੈ 25th ਦਾ option number B, option number B, ਠੀਕ ਹੈ, ਆਪਸ਼ਨ ਨੰਬਰ B।
ਸ਼ਾਮ ਨੂੰ ਮੈਂ ਰੀਜ਼ਨਿੰਗ ਦੀ ਦੁਬਾਰਾ ਕਲਾਸ ਲਗਾਉਂਗੀ, ਜਿਹਦੇ 'ਚ ਆਪਾਂ ਡਿਟੇਲਡ ਸੋਲੂਸ਼ਨ ਕਰਾਂਗੇ। ਸੋ ਜਿਹਨੇ ਉੱਥੇ ਆਉਣਾ ਹੋਇਆ, ਉੱਥੇ ਆ ਜਿਓ। ਫਿਲਹਾਲ ਮੈਂ ਤੁਹਾਨੂੰ ਆਨਸਰ ਲਵਾ ਦਿੰਦੀ ਹਾਂ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਇਦਾਂ ਕਿ ਸਿਰਫ ਆਨਸਰ ਪਤਾ ਲੱਗ ਜਾਣ, ਬਹੁਤ ਹੈ। ਰਾਜੇ, ਇਸ ਸਵਾਲ ਦੇ ਵਿੱਚ ਮੈਨੂੰ ਲੱਗਦਾ ਤੁਹਾਨੂੰ ਗ੍ਰੇਸ ਮਾਰਕਸ ਮਿਲੂ। ਸੋ ਤੁਹਾਡੇ ਸਾਰਿਆਂ ਲਈ ਬਹੁਤ-ਬਹੁਤ ਮੁਬਾਰਕ, ਕਿਉਂਕਿ ਇਹਦੇ ਵਿੱਚ ਪਤਾ ਕੀ ਚੱਕਰ ਹੈ? ਇਹਨਾਂ ਨੇ ਪੁੱਛਿਆ ਕੀ ਹੈ? ਕਹਿੰਦੇ, "Which of the following word can be formed using the letter of the given word?" Dictionary ਦੇ ਅੱਖਰਾਂ ਦੀ ਵਰਤੋਂ ਕਰਕੇ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸ਼ਬਦ ਬਣਾਇਆ ਜਾ ਸਕਦਾ ਹੈ? ਤਾਂ ਰਾਜੇ ਦੇਖੋ, ਜਿਵੇਂ ਡੇਰੀ ਲਿਖਿਆਗਾ, ਤਾਂ ਦੇਖੋ D ਹੈਗਾ ਮੇਰੇ ਕੋਲ, A ਹੈਗਾ ਮੇਰੇ ਕੋਲ, I ਵੀ ਹੈਗਾ ਮੇਰੇ ਕੋਲ, R ਹੈਗਾ, Y। ਦੇਖੋ, ਡੇਰੀ ਬਣਾਇਆ ਜਾ ਸਕਦਾ। ਫਿਰ ਆਹ ਨੇਸ਼ਨ ਵੀ ਤਾਂ ਬਣਾਇਆ ਜਾ ਸਕਦਾ, ਨੇਸ਼ਨ ਵੀ ਤਾਂ ਬਣਾਇਆ ਜਾ ਸਕਦਾ। ਦੇਖੋ, N ਹੈਗਾ ਮੇਰੇ ਕੋਲ, A ਹੈਗਾ ਮੇਰੇ ਕੋਲ, T ਹੈਗਾ ਮੇਰੇ ਕੋਲ, I ਵੀ ਹੈਗਾ, O ਵੀ ਹੈਗਾ। ਅੱਛਾ, ਨੇਸ਼ਨ ਫਿਰ ਇਹਨਾਂ ਨੇ ਰੈਪੀਟੀਸ਼ਨ ਨਹੀਂ ਲਈ ਹੈਗੀ। ਓਕੇ, ਕੋਈ ਗ੍ਰੇਸ ਮਾਰਕ ਨਹੀਂ ਹੈ ਇਹਦੇ 'ਚ ਤੁਹਾਨੂੰ। ਇਹਨਾਂ ਨੇ ਰੈਪੀਟੀਸ਼ਨ ਅਲਾਉਡ ਨਹੀਂ ਕੀਤੀ, ਤਾਂ ਸਿਰਫ ਡੇਰੀ ਬਣ ਸਕਦਾ। Option number A is your right answer. ਸੋ ਆਹ N repeat ਹੋ ਗਈ ਔਰ ਮੈਂ ਇੱਥੇ ਇੱਕ N ਵਰਤ ਲਈ ਹੈ, ਤਾਂ ਦੁਬਾਰਾ N ਬਣਾਉਣ ਦੇ ਲਈ ਮੈਨੂੰ N ਬਚੀ ਹੋਈ ਨਹੀਂ। ਸੋ ਨੇਸ਼ਨ ਨਹੀਂ ਬਣ ਸਕਦਾ, ਐਡੀਸ਼ਨ ਨਹੀਂ ਬਣ ਸਕਦਾ ਕਿਉਂਕਿ ਇਹਦੇ ਚ ਡਬਲ D ਚਾਹੀਦੀ ਹੈ, ਬਾਈਨਰੀ ਨਹੀਂ ਬਣ ਸਕਦਾ ਕਿਉਂਕਿ B ਹੈ। So right answer is option number A. ਠੀਕ ਹੈ। ਹੁਣ ਰਾਜੇ ਮੈਂ ਫਾਹਾ ਤਾਂ ਵੱਢ ਨਹੀਂ ਸਕਦੀ ਹੈ ਨਾ, ਥੋੜਾ ਜਿਹਾ ਸਬਰ ਰੱਖੋ। ਤੁਸੀਂ ਜ਼ਿਆਦਾ ਐਕਸਾਈਟਡ ਹੋ, ਮੈਂ ਤਾਂ ਉਦਾਂ ਹੀ ਬੋਲ ਰਹੀ ਹਾਂ ਜਿੱਦਾਂ ਮੈਂ ਹਮੇਸ਼ਾ ਬੋਲਦੀ ਹਾਂ। ਠੀਕ ਹੈ ਜੀ, ਚਲੋ move to the next question. ਇਹਨਾਂ ਦੇ ਵਿੱਚੋਂ ਫੋਰਥ ਕੌਣ ਆਊਗਾ? ਸੋ ਇਹਦਾ ਰਾਈਟ ਆਨਸਰ ਹੈ ਰਾਜੇ ਡੀ, ਕੁਇਟ ਆਏਗਾ, ਕੁਇਟ। ਕਲੀਅਰ ਹੈ? ਕੁਇਟ ਆਏਗਾ ਜੀ। Move to the next question. ਅਗਰ ਕਹਿੰਦੇ X ਜਿਹੜਾ ਹੈਗਾ Y ਦੇ ਲੜਕੇ ਦਾ ਭਰਾ ਹੈ, ਤਾਂ X Y ਦਾ ਕੀ ਸੰਬੰਧ ਹੈ ਬੇਟਾ? ਪੁੱਤਰ ਦਾ ਸੰਬੰਧ ਹੈ, ਪੁੱਤਰ ਲੱਗਿਆ ਉਹਦਾ। ਠੀਕ ਹੈ ਜੀ, ਚਲੋ ਆਪਦੇ ਨੰਬਰ ਜੋੜੀ ਚੱਲਿਓ, ਮੈਨੂੰ ਲਾਸਟ ਤੇ ਦੱਸ ਕੇ ਜਾਇਓ ਕਿ ਰੀਜ਼ਨਿੰਗ ਚੋਂ ਕਿੰਨੇ ਬਣੇ ਨੇ। ਅਗਲੇ ਸਵਾਲ ਤੇ ਚੱਲਦੇ ਹਾਂ। ਟੈਲੀਫੋਨ ਨੂੰ ਜਮੀ ਰਿਵਰਸ ਲਿਖਤਾ ਬੇਟਾ, ਟੈਲੀਫੋਨ ਨੂੰ ਪੁੱਠਾ ਕਰਕੇ ਲਿਖਤਾ। ਆਹ ਦੇਖੋ, ENOH ਪੀਲੀਟ। ਤਾਂ ਬੇਟਾ ਐਲੀਗੇਟਰ ਦਾ ਪੁੱਠਾ ਕੀ ਆਊਗਾ? ਐਲੀਗੇਟਰ ਦਾ ਪੁੱਠਾ ਰਾਜੇ ਆਪਸ਼ਨ ਡੀ ਬਣੂ। ਸਾਰੇ ਰਿਵਰਸ ਚ ਲਿਖਤੇ, ਆਰ ਪਹਿਲਾਂ ਵਗ ਗਿਆ, ਫਿਰ O ਵਗ ਗਿਆ, TAGILA ਬਣ ਕੇ ਬੇਟਾ ਆਪਸ਼ਨ ਨੰਬਰ ਡੀ ਜਿਹੜਾ ਹੈਗਾ ਰਾਈਟ ਆਨਸਰ ਹੈ। ਰੋਚਾਗਿਲਾ ਬਣ ਗਿਆ ਕੁਝ, ਸਮਥਿੰਗ ਲਾਈਕ that. Clear ਹੈ? ਸ਼ਾਬਾਸ਼। Move to the next question, move to the next question. ਅੱਗੇ ਕਹਿੰਦੇ, Joule is related to energy in the same way Pascal. Analogy ਦਾ ਸਵਾਲ ਹੈ। Pascal is related to pressure, ਯਾਨੀ ਕਿ ਦਬਾਅ। ਮੈਨੂੰ ਲੱਗਦਾ ਤੁਹਾਡਾ ਪ੍ਰੀਵੀਅਸ ਈਅਰ ਵੀ ਆਹੀ ਸੀਗਾ, ਪ੍ਰੀਵੀਅਸ ਈਅਰ ਵੀ ਸ਼ਾਇਦ ਇਹੀ ਸੀ। ਨਹੀਂ, ਸੀ ਦੇ ਵਿੱਚ ਕੁਐਸਚਨ ਅਲੱਗ ਨੇਗੇ। ਇੱਕ ਮਿੰਟ, ਮੈਂ ਦੂਸਰੇ ਬੱਚੇ ਨੇ ਜਿਹੜੇ ਸੈੱਟ ਭੇਜੇ ਨੇ ਉਹ ਚੈੱਕ ਕਰਦੀ ਆ ਇੱਕ ਵਾਰੀ। As per my knowledge.
ਹਾਂਜੀ, move to the next question. Rupee, India, yen। ਬੇਟਾ, ਰੁਪੀ ਜਿਹੜੇ ਹੈਗੇ ਨੇ ਉਹ ਇੰਡੀਆ ਦੀ ਕਰੰਸੀ ਹੈ ਤੇ ਜਿਹੜੀ ਯੈਨ ਹੈ ਬੇਟਾ, ਉਹ ਜਾਪਾਨ ਦੀ ਕਰੰਸੀ ਹੈ। ਰਾਜੇ, ਮੇਰੇ ਕੋਲ ਦੂਸਰਾ ਸੈੱਟ ਵੀ ਹੈਗਾ ਏ, ਸਾਰਿਆਂ 'ਚ ਸੇਮ ਹੀ ਸਵਾਲ ਨੇ, ਉਲਟ ਫੁਲਟ ਦਿੱਤੇ ਹੋਏ ਨੇ, ਤੁਸੀਂ ਚੈੱਕ ਕਰੋ ਸਮਾਰ ਕੇ। ਹਾਂਜੀ, ਅਗਲਾ ਕੁਐਸਚਨ ਰਾਜੇ, ਮੂਨ ਇੱਕ ਸੈਟੇਲਾਈਟ ਹੈ ਤਾਂ ਧਰਤੀ ਕੀ ਹੈ ਬੇਟਾ? ਇੱਕ ਪਲੈਨਟ ਹੈ। Option number B is the right answer. ਹਾਂਜੀ, ਸੇਮ ਆ ਕੁਐਸਚਨ, ਬੱਚਿਆਂ ਨੂੰ ਨਹੀਂ ਪਤਾ ਚੱਲਿਆ ਹੋਵੇਗਾ, ਚਲੋ ਕੋਈ ਗੱਲ ਨਹੀਂ। ਹਾਂਜੀ, 17th ਦਾ right answer option number A ਹੈ। 17th the right answer option number A ਹੈ। ਜਿਹੜਾ ਇਸ ਸੈੱਟ ਦਾ 16ਵਾਂ ਸਵਾਲ ਹੈ ਰਜੇ, ਇਸ ਸੈੱਟ ਦਾ 16ਵਾਂ ਸਵਾਲ ਹੈ ਰਜੇ, ਉਹਦਾ ਆਨਸਰ ਆਪਸ਼ਨ ਨੰਬਰ ਸੀ ਹੈ, 39। ਉਹਦਾ ਆਨਸਰ ਹੈ ਰਜੇ 39, ਕਿਉਂਕਿ 4 ਤੋਂ 7 ਤੱਕ ਜਾਣ ਦੇ ਲਈ ਜਿਹੜੇ ਹੈਗੇ ਨੇ ਆਲਟਰਨੇਟਿਵ ਨੰਬਰ, ਜਿਹੜੇ ਨੈਚੁਰਲ ਨੰਬਰ ਜਾਂ ਕਨਸੈਕਿਊਟਿਵ ਨੰਬਰਸ ਨੇ, ਐਡ ਹੋ ਰਹੇ ਨੇ। ਠੀਕ ਹੈ ਜੀ। ਬੇਟਾ, ਰੀਜ਼ਨਿੰਗ ਦੇ ਸਵਾਲ ਨੇ, ਕਿਹੜੀ ਉਹ ਚ ਦੇਖੀ ਜਾ ਰਹੇ ਹੋ ਕਾਕਾ ਸਲੂੰਕੀ ਜੀ? ਚੈੱਕ ਕਰੋ, ਸੇਮ ਹੀ ਸਵਾਲ ਨੇ। ਹਾਂਜੀ, 15th ਦਾ ਜੋ ਰਾਈਟ ਹੈ ਰਜੇ, ਇਹਨਾਂ ਨੇ ਕਿਹਾ, from amongst the figure marked this, select the figure which satisfy the same condition of placement of the dot. ਇਹ ਸਵਾਲ ਥੋੜਾ ਮੈਨੂੰ ਨਵਾਂ ਲੱਗਿਆ, ਪਰ ਸੌਖਾ ਹੀ ਸਵਾਲ ਸੀਗਾ। ਦੇਖੋ, ਤੁਸੀਂ ਧਿਆਨ ਨਾਲ ਦੇਖੋ ਰਜੇ, ਜਿਹੜਾ ਆਹ ਡਾਟ ਹੈ, ਇੱਕ ਤਾਂ ਬੇਟਾ ਉਹ ਸਰਕਲ ਚ ਆ ਰਿਹਾ ਏ ਤੇ ਬੇਟਾ ਇੱਕ ਟ੍ਰਾਇੰਗਲ ਚ ਆ ਰਿਹਾ ਹੈ। ਇਹਨਾਂ ਦੋ ਦੇ ਵਿੱਚ ਸ਼ੇਪ ਆ ਰਿਹਾ ਹੈ, ਬਾਕਸ ਦੇ ਵਿੱਚ ਸ਼ੇਪ ਨਹੀਂ ਆ ਰਿਹਾ। ਤਾਂ ਹੁਣ ਮੈਨੂੰ ਦੱਸੋ ਕਿ ਕਿਹੜਾ ਸਹੀ ਹੋਊਗਾ? ਹੁਣ ਇਧਰੋਂ ਕਿਹੜਾ ਸਹੀ ਹੋਊਗਾ? ਦੇਖੋ, ਆਪਸ਼ਨ A 'ਚ ਤਾਂ ਮੈਂ ਡਾਟ ਲਾ ਹੀ ਨਹੀਂ ਸਕਦੀ, ਕਿਉਂਕਿ ਦੇਖੋ, ਸਰਕਲ ਵਾਲਾ ਏਰੀਆ ਬੇਟਾ ਆ ਆ ਗਿਆ, ਟ੍ਰਾਇੰਗਲ ਵਾਲਾ ਏਰੀਆ ਆ ਆ ਗਿਆ, ਦੋਨਾਂ 'ਚ ਕੁਝ ਕਾਮਨ ਹੈ ਹੀ ਨਹੀਂ। ਸੋ ਇੱਥੇ ਨਹੀਂ ਡਾਟ ਰੱਖ ਸਕਦੀ ਮੈਂ। ਮੈਂ ਡਾਟ ਕਿੱਥੇ ਰੱਖਣਾ ਬੇਟਾ? ਸਰਕਲ ਤੇ ਟ੍ਰਾਇੰਗਲ ਦੇ ਕਾਮਨ ਏਰੀਆ 'ਚ ਰੱਖਣਾ। ਹੁਣ ਆਪਸ਼ਨ ਨੰਬਰ B check ਕਰੋ। ਆਪਸ਼ਨ ਨੰਬਰ B 'ਚ ਦੇਖੋ, ਆ ਟ੍ਰਾਇੰਗਲ ਵਾਲਾ ਏਰੀਆ ਹੈ ਬੇਟਾ, ਆ ਸਰਕਲ ਵਾਲਾ ਏਰੀਆ ਹੈ। ਤੁਸੀਂ ਕਹੋਗੇ, ਮੈਮ ਇੱਥੇ ਡਾਟ ਰੱਖ ਦੋ, ਪਰ ਬੇਟਾ ਬਾਕਸ ਦੇ ਵਿੱਚ ਵੀ ਤਾਂ ਆ ਗਿਆ, ਬਾਕਸ 'ਚ ਵੀ ਤਾਂ ਜਿਹੜਾ ਡਾਟ ਆ ਗਿਆ, ਤਾਂ ਕਰਕੇ ਆਪਸ਼ਨ ਨੰਬਰ B ਵੀ ਗਲਤ ਹੈ। ਆਪਸ਼ਨ ਨੰਬਰ C ਦੇਖੋ, ਆਹ ਮੇਰੇ ਕੋਲ ਟ੍ਰਾਇੰਗਲ ਹੈ, ਆਹ ਮੇਰੇ ਕੋਲ ਸਰਕਲ ਹੈ। ਲਓ ਜੀ, ਮੈਂ ਇੱਥੇ ਪੁਆਇੰਟ ਰੱਖ ਸਕਦੀ ਹਾਂ, ਇਹ ਬਾਕਸ 'ਚ ਤਾਂ ਆਇਆ ਹੀ ਨਹੀਂ, ਇਹ ਤਾਂ ਪਰਾਂ ਰਹਿ ਗਿਆ। ਸੋ ਆਪਸ਼ਨ ਨੰਬਰ C right answer ਹੈ। ਦੁਬਾਰਾ ਦੇਖ ਲਓ, ਆਪਸ਼ਨ ਨੰਬਰ C ਇਹਦਾ ਰਾਈਟ ਆਨਸਰ ਹੈ। Move to the next question. Choose the correct water image of the figure X from among। ਇਹਦੇ ਚ ਬਸ ਵਾਟਰ ਇਮੇਜ ਦੱਸਣੀ ਆ। ਵਾਟਰ ਇਮੇਜ ਮਤਲਬ ਸ਼ੀਸ਼ਾ ਥੱਲੇ ਲੱਗ ਗਿਆ। ਸ਼ੀਸ਼ਾ ਜਦੋਂ ਥੱਲੇ ਲੱਗੂਗਾ ਰਜੇ, ਕੁਝ ਇਸ ਤਰੀਕੇ ਨਾਲ ਬਣੇਗੀ। ਇੱਥੇ ਸਰਕਲ ਆ ਗਿਆ, ਇੱਥੇ ਸਾਡੇ ਕੋਲ ਇਦਾਂ ਦਾ ਬਣੇਗਾ, ਇੱਥੇ ਬਾਕਸ ਔਰ ਬਾਕਸ ਦੇ ਆਹ ਪੁਆਇੰਟ ਤੋਂ ਪਰਾਂ ਨੂੰ ਜਾਊਗੀ ਔਰ ਆਹ ਫਿਲ ਹੋ ਜਾਊਗਾ। ਐਦਾਂ ਦੀ ਆਕ੍ਰਿਤੀ ਦੇਖ ਲਓ ਕਿਹੜੇ ਚ ਬਣ ਰਹੀ ਹੈ।
ਹਾਂਜੀ, ਸੋ ਆਪਸ਼ਨ ਨੰਬਰ A ਚ ਬਣ ਰਹੀ ਹੈ। ਆਪਸ਼ਨ ਨੰਬਰ A ਤੁਹਾਡਾ ਰਾਈਟ ਆਨਸਰ ਹੈ। 14ਵੇਂ ਦਾ ਆਨਸਰ ਆਪਸ਼ਨ ਨੰਬਰ A ਹੈ। Move to the next question. ਤੁਹਾਡਾ ਪ੍ਰੀਵੀਅਸ ਈਅਰ ਕੁਐਸਚਨ ਹੈਗਾ, ਇਹਦਾ right answer option number B ਹੈ। ਠੀਕ ਹੈ, ਅਗਲੇ ਸਵਾਲ ਤੇ ਚੱਲਦੇ ਹਾਂ। Four positions of a dice are shown below. Which number is opposite to 3? 3 ਦੇ ਆਪੋਜ਼ਿਟ ਕੌਣ ਹੈ ਰਜੇ? 3 ਦੇ ਆਪੋਜ਼ਿਟ ਹੈ 4। Option number C is your right answer. Move to the next question. ਇਹਦੇ ਚ ਨੰਬਰ ਆਫ ਟ੍ਰਾਇੰਗਲਸ ਦੱਸਣੇ ਆ। ਇੱਕ ਆ ਸੀ, 2, 3, 4 ਤੇ ਇੱਕ ਆ ਮੇਨ ਵਾਲਾ, 5 ਹੋ ਗਿਆ। ਆਪਸ਼ਨ ਨੰਬਰ B ਤੁਹਾਡਾ ਰਾਈਟ ਆਨਸਰ ਹੈ। Move to the next question. ਹਾਂਜੀ, ਆਪਸ਼ਨ ਨੰਬਰ A right ਹੈ, ਕਿਉਂਕਿ ਬਾਕੀਆਂ 'ਚ ਜਿਹੜੀ ਹੈਗੀ ਆ ਕਨਸਟੈਂਟ ਸ਼ੇਪ ਨਹੀਂ ਬਣ ਰਹੀ। ਆਪਸ਼ਨ ਨੰਬਰ A ਤੁਹਾਡਾ ਰਾਈਟ ਆਨਸਰ ਹੈ। Move to the next question. Embedded figures ਵਾਲਾ ਇਹਦੇ ਚ ਲੱਭਣੀਆਂ ਨੇ। ਜਿਹੜੀ ਆਹ ਵਾਲੀ ਆਕ੍ਰਿਤੀ ਹੈ ਨਾ, 9th ਵਾਲਾ, ਦੇਖੋ ਆਹ ਪਈ ਹੈ, ਆਹ ਟ੍ਰਾਇੰਗਲ ਹੈ ਔਰ ਆਹ ਥੱਲੇ ਪੂੰਛ ਜੀ ਹੈ ਇਹਦੀ। Option number C, option number C is the right answer. ਠੀਕ ਹੈ, move to the next question. 8th ਦਾ ਜੋ ਰਾਈਟ ਆਨਸਰ ਹੈ, that is option number C. 8th the right answer option number C. ਜਿਨ੍ਹਾਂ ਨੂੰ ਡਾਊਟ ਹੈ ਉਹ ਲਾਸਟ ਵਿੱਚ ਰੁਕ ਜਾਣ, ਮੈਂ ਸਾਰਿਆਂ ਦੇ ਡਾਊਟ ਕਲੀਅਰ ਕਰ ਦੂੰਗੀ। ਠੀਕ ਹੈ, ਹਾਂਜੀ, ਇਹਦੇ ਵਿੱਚ ਕੰਪਲੀਸ਼ਨ ਦਾ ਫਿਗਰ ਹੈ। 7th the right answer according to me option B ਬਣਨਾ ਚਾਹੀਦਾ, ਕਿਉਂਕਿ ਦੇਖੋ ਇਹ 'ਚ ਤਾਂ ਬਹੁਤ ਸਾਰਾ ਏਰੀਆ ਏ। ਇਹਦੇ 'ਚ ਜਿਹੜਾ ਹੈਗਾ ਜਿਹੜੀ ਆ ਸ਼ੇਪ ਜਿੰਨੀ ਸਹੀ ਲੱਗ ਰਹੀ ਹੈਗੀ, ਠੀਕ ਹੈ, ਡੀ ਦੇ ਵਿੱਚ ਆ ਸਿੱਧੀ ਲਾਈਨ ਦਿੱਤੀ ਪਈ ਹੈ। So option number B ultimately right answer ਹੈ 7ਵੇਂ ਦਾ। ਜਿਹੜਾ 6ਵੇਂ ਦਾ ਸਵਾਲ ਹੈ ਉਹ ਥੋੜਾ ਜਿਹਾ ਕਨਫਿਊਜ਼ਿੰਗ ਹੈ, ਸੋ ਮੈਂ ਇਸ ਲਈ ਹਜੇ ਇਹਦਾ ਕੋਈ ਆਨਸਰ ਨਹੀਂ ਦੱਸ ਸਕਦੀ। ਠੀਕ ਹੈ, ਥੋੜਾ ਜਿਹਾ ਇਹਤੇ ਮੈਨੂੰ ਕੰਮ ਕਰਨਾ ਪਏਗਾ, ਸੋ ਮੈਂ ਇਹ ਤੇ ਦੇਖੂੰਗੀ, ਜੇ ਮੈਨੂੰ ਮਿਲ ਗਿਆ ਤਾਂ ਮੈਂ ਤੁਹਾਨੂੰ ਕਮੈਂਟ ਸੈਕਸ਼ਨ 'ਚ ਦੱਸ ਦੂੰਗੀ, ਬਟ ਫਿਲਹਾਲ ਲਈ ਇਹਨੂੰ ਮੈਂ ਸਕਿਪ ਕਰ ਰਹੀ ਹਾਂ because ਮੈਨੂੰ ਐਗਜ਼ੈਕਟ ਆਨਸਰ ਦੇ ਵਿੱਚ ਥੋੜੀ ਪ੍ਰੋਬਲਮ ਆ ਰਹੀ ਹੈ ਸਮਝਣ 'ਚ ਵੀ ਕਿਸ ਬੇਸ ਤੇ ਇਹਨਾਂ ਨੇ ਡਰਾ ਕੀਤਾ ਹੈ। ਕਲੀਅਰ ਹੈ?
Move to the next question. ਇੱਥੇ ਦੇਖੋ 1 ਸਰਕਲ ਹੈ, 2 ਸਰਕਲ ਹੈ, 3 ਦਾ ਇੱਥੇ 4 ਹੋਣੇ ਚਾਹੀਦੇ ਨੇ। Option number B right answer. ਅੱਗੇ ਚੱਲਦੇ ਹਾਂ। ਅੱਗੇ ਜਿਹੜੇ ਹੈਗੇ ਨੇ ਪੇਪਰ ਕਟਿੰਗ ਐਂਡ ਫੋਲਡਿੰਗ ਵਾਲਾ ਏ, ਤਾਂ ਮੇਰੇ ਅਕੋਰਡਿੰਗ ਤਾਂ ਫੋਰਥ ਦਾ ਜੋ ਰਾਈਟ ਆਨਸਰ ਹੈ, ਆਪਸ਼ਨ ਨੰਬਰ ਸੀ ਬਣਨਾ ਚਾਹੀਦਾ ਏ। ਬਾਕੀ ਜਦੋਂ ਤੁਹਾਡੀ ਆਫੀਸ਼ੀਅਲ ਆਨਸਰ ਕੀ ਆ ਗਈ, ਉਦੋਂ ਚੈੱਕ ਕਰਾਂਗੇ। ਥੋੜੇ ਜਿਹੇ ਜਿਹੜੇ ਕੁਐਸਚਨ ਇਹਦੇ ਵਿੱਚ ਆਪਾਂ ਥੋੜਾ ਜਿਹਾ ਨਜ਼ਦੀਕ ਪਹੁੰਚ ਸਕਦੇ ਹਾਂ। ਸੋ ਅਕੋਰਡਿੰਗ ਟੂ ਮੀ ਫੋਰਥ ਦਾ ਜੋ ਆਨਸਰ ਹੈ, that is option number C. Move to the next question, third. ਇਹਦਾ ਰਾਜੇ ਜੋ ਰਾਈਟ ਆਨਸਰ ਹੈ, according to me option number D ਬਣੇਗਾ, ਆਪਸ਼ਨ ਨੰਬਰ ਡੀ। ਠੀਕ ਹੈ, ਬਹੁਤ ਵਧੀਆ ਹੋਇਆ। Good Navdeep Sharma, very good. Navaldeep, ਸ਼ਾਬਾਸ਼। ਸੋ ਰਜੇ ਪਹਿਲੇ ਦੋ ਸਵਾਲ ਰਹਿ ਗਏ। ਦੇਖੋ, ਇਹਦੇ ਚ ਪਤਾ, ਇਹਦੇ ਚ ਮੈਨੂੰ ਗਲਤੀ ਲੱਗ ਰਹੀ ਹੈ ਇੱਕ। ਇਹਨਾਂ ਨੇ ਸਾਨੂੰ ਕਿਹਾ ਸੀ "In which of the following water image" ਪੁੱਛੀ ਹੈ ਸਾਨੂੰ, ਵਾਟਰ ਇਮੇਜ, ਹਨਾ? ਦੇਖੋ, ਇਹਨਾਂ ਤੋਂ ਗਲਤੀ ਕੀ ਹੋਈ ਹੈ? ਇਹਨਾਂ ਨੇ ਅੰਗਰੇਜ਼ੀ 'ਚ ਵਾਟਰ ਇਮੇਜ ਲਿਖਤਾ ਔਰ ਇੱਥੇ ਦੇਖੋ ਸ਼ੀਸ਼ਾ ਲਿਖਤਾ, ਇੱਥੇ ਦੇਖੋ ਸ਼ੀਸ਼ਾ ਲਿਖਤਾ। ਸੋ ਇਹ ਇਹਨਾਂ ਦੀ ਗਲਤੀ ਹੈ। ਸੋ ਇੱਥੇ ਹੋ ਸਕਦਾ ਕਿ ਤੁਹਾਨੂੰ ਗ੍ਰੇਸ ਮਿਲੇ, ਕਿਉਂਕਿ ਵਾਟਰ ਇਮੇਜ ਦੇ ਵਿੱਚ ਤਾਂ ਆਪਾਂ ਸ਼ੀਸ਼ਾ ਐ ਲਾਉਣੇ ਆ ਔਰ ਸ਼ੀਸ਼ਾ ਯਾਨੀ ਕਿ ਮਿਰਰ ਦੇ ਵਿੱਚ ਐ ਲਾਉਣੇ ਆ। ਸੋ ਇਹਦਾ ਮਤਲਬ ਬੱਚਿਆਂ ਦੇ ਆਨਸਰ ਇੱਥੇ ਗਲਤ ਹੋਣਗੇ ਔਰ ਇੱਥੇ ਤੁਹਾਨੂੰ ਗ੍ਰੇਸ ਮਿਲੂਗੀ, ਇੱਥੇ ਤੁਹਾਨੂੰ ਗ੍ਰੇਸ ਮਿਲੂਗੀ। ਠੀਕ ਹੈ ਜੀ, ਇੱਥੇ ਤੁਹਾਨੂੰ ਗ੍ਰੇਸ ਮਿਲੇ, ਕਿਉਂਕਿ ਆਪਾਂ ਇੱਥੇ ਆਬਜੈਕਸ਼ਨ ਲਾਵਾਂਗੇ ਕਿ ਤੁਸੀਂ ਨੇ ਸਾਨੂੰ ਅੰਗਰੇਜ਼ੀ 'ਚ ਵਾਟਰ ਇਮੇਜ ਲਿਖ ਕੇ ਦਿੱਤਾ ਏ, ਤਾਂ ਤੁਸੀਂ ਨੇ ਇੱਥੇ ਸ਼ੀਸ਼ਾ ਚਿੱਤਰ ਕਹਿਤਾ। ਜਾਂ ਤਾਂ ਤੁਸੀਂ ਜਲ ਪ੍ਰਤੀਬਿੰਬ ਕਹਿੰਦੇ ਜਾਂ ਕੱਲਾ ਸ਼ੀਸ਼ਾ ਕਹਿੰਦੇ। ਇਹਦਾ ਮਤਲਬ ਕੀ ਹੈ ਵੀ ਅੰਗਰੇਜ਼ੀ 'ਚ ਹੋਰ ਆ ਗਿਆ ਤੇ ਪੰਜਾਬੀ 'ਚ ਹੋਰ ਆ ਗਿਆ। ਠੀਕ ਹੈ, ਫਿਰ ਸਾਡੇ ਕੋਲ ਅਗਲਾ ਜਿਹੜਾ ਉਹ ਹੈ, ਉਹ ਵੀ ਤਿਆਰ ਹੈ। ਸਾਨੂੰ ਇਹ ਪਤਾ ਹੈ, ਸਾਨੂੰ ਕਹਿੰਦੇ ਨੇ ਵੀ ਹਮੇਸ਼ਾ ਅੰਗਰੇਜ਼ੀ ਮੀਡੀਅਮ ਵਾਲੀ ਸਟੇਟਮੈਂਟ ਪੜੋ। ਤੇ ਜਦੋਂ ਮੈਂ ਇਹਦੀ ਬੇਟਾ ਅੰਗਰੇਜ਼ੀ ਮੀਡੀਅਮ ਵਾਲੀ ਸਟੇਟਮੈਂਟ ਬਣਾਈ ਜਾਨੀ, ਜਦੋਂ ਮੈਂ ਇਹਦੀ ਵਾਟਰ ਇਮੇਜ ਬਣਾਉਂਗੀ ਬੇਟਾ, ਜਦੋਂ ਮੈਂ ਇਹਦੀ ਜਿਹੜੀ ਹੈਗੀ ਆ ਵਾਟਰ ਇਮੇਜ ਬਣਾਉਂਗੀ, ਤਾਂ ਇਹਦੀ ਵਾਟਰ ਇਮੇਜ ਪਤਾ ਕਿਹੜੀ ਬਣ ਰਹੀ ਹੈ? ਆਪਸ਼ਨ ਨੰਬਰ ਡੀ ਇਹਦੀ ਵਾਟਰ ਇਮੇਜ ਹੈ। ਆਪਸ਼ਨ ਡੀ ਬੇਟਾ ਇਹਦੀ ਵਾਟਰ ਇਮੇਜ ਹੈ। ਔਰ ਅਗਰ ਮੈਂ ਮਿਰਰ ਇਮੇਜ ਬਣਾਉਂਦੀ ਤਾਂ ਦੇਖੋ ਇੱਥੇ ਦੋ ਡਾਟਸ ਹੁੰਦੇ ਔਰ ਇੱਥੇ ਟ੍ਰਾਇੰਗਲ ਔਰ ਇੱਥੇ ਆਹ। ਤਾਂ ਬੇਟਾ ਆਪਸ਼ਨ ਏ ਜਿਹੜੀ ਹੈਗੀ ਹੈ, ਆਪਸ਼ਨ ਏ ਰਾਜੇ ਇਹਦੀ ਜਿਹੜੀ ਹੈਗੀ ਹੈ ਮਿਰਰ ਇਮੇਜ ਹੈ। ਤੁਸੀਂ ਦੇਖ ਲਓ ਵੀ ਤੁਸੀਂ ਕਿਹੜੀ ਲਾ ਕੇ ਆਏ ਹੋ। Option number A mirror image ਹੈ, ਆਪਸ਼ਨ ਨੰਬਰ ਡੀ ਵਾਟਰ ਇਮੇਜ ਹੈ। ਠੀਕ ਹੈ। I am Harneet ma'am, ਮੇਰਾ ਐਗਜ਼ਾਮ ਬਹੁਤ ਵੈਲ ਐਂਡ ਗੁੱਡ ਹੋਇਆ ਜੀ। Very good. ਹਾਂਜੀ, ਹੁਣ ਰਾਜੇ ਜੋ ਸੈਕਿੰਡ ਕੁਐਸਚਨ ਹੈ, ਸੈਕਿੰਡ ਕੁਐਸਚਨ ਦੇ ਵਿੱਚ ਜਿਹੜੀਆਂ ਆਪਸ਼ਨਾਂ ਨੇ ਬੇਟਾ, ਉਹਦੇ ਚ ਵਾਟਰ ਇਮੇਜ ਵਾਲੀ ਕੋਈ ਆਪਸ਼ਨ ਹੀ ਨਹੀਂ ਹੈ। ਫਿਰ ਇੱਥੇ ਤੁਹਾਨੂੰ ਸ਼ੀਸ਼ੇ ਵਾਲੀ ਫੋਟੋ ਹੀ ਬਣਾਉਣੀ ਪੈਣੀ ਹੈ। ਤਾਂ ਸ਼ੀਸ਼ੇ ਵਾਲਾ ਯਾਨੀ ਮਿਰਰ ਇਮੇਜ ਇਦਾਂ ਬਣੂਗੀ। ਇੱਥੋਂ ਆਹ ਟ੍ਰਾਇੰਗਲ ਇਹਦੇ ਨੇੜੇ ਆ ਗਿਆ, ਆਹ ਦੂਰ ਚਲਿਆ ਗਿਆ ਔਰ ਇੱਥੇ ਗੋਲਾ ਬਣ ਗਿਆ। ਸੋ ਇਹ ਦੇਖ ਲਓ ਫੋਟੋ ਕੀ ਚ ਬਣ ਰਹੀ ਆ। ਤਾਂ ਗਲਤ ਹੈ, ਦੇਖੋ ਦੋ ਤੀਰ ਲਾਤੇ। ਆ ਵੀ ਗਲਤ ਹੈ ਕਿਉਂਕਿ ਉੱਪਰ ਨੂੰ ਤੀਰ ਭੇਜਤਾ, ਤਾਂ ਥੱਲੇ ਨੂੰ ਤੀਰ ਹੈ। ਸੋ ਆ ਵੀ ਗਲਤ ਹੈ, ਗੋਲਾ ਮੂਰੇ ਲਾਤਾ। ਆਪਸ਼ਨ ਨੰਬਰ ਡੀ ਰਾਈਟ ਆਨਸਰ ਹੈ। ਸੈਕਿੰਡ ਦਾ ਰਾਈਟ ਆਨਸਰ ਆਪਸ਼ਨ ਨੰਬਰ ਬੀ ਹੈ।
ਸੌਰੀ, ਡੀ ਹੈ, ਮੈਂ ਗਲਤ ਬੋਲ ਗਈ, ਲਿਖਿਆ ਸਹੀ ਹੈ, ਆਪਸ਼ਨ ਨੰਬਰ ਡੀ ਹੈ। ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਇਹਨਾਂ ਤੋਂ ਲਿਖਣ 'ਚ ਤਾਂ ਗੜਬੜੀ ਹੋਈ ਹੈ, ਜਾਂ ਤਾਂ ਸਾਨੂੰ ਇਹ ਹੁੰਦਾ ਵੀ ਜਿਹੜੀ ਪਹਿਲੀ ਫਿਗਰ ਹੈ ਉਹਦੇ 'ਚ ਸਾਨੂੰ ਵਾਟਰ ਇਮੇਜ ਦਿੰਦੇ ਹੀ ਨਾ। ਇਹਦੇ 'ਚ ਤੁਹਾਨੂੰ ਦੋਨੇ ਇਮੇਜਸ ਦਿੱਤੀਆਂ ਪਈਆਂ ਨੇ, ਵਾਟਰ ਵੀ ਤੇ ਮਿਰਰ ਵੀ। ਹੁਣ ਅੰਗਰੇਜ਼ੀ 'ਚ ਵਾਟਰ ਇਮੇਜ ਦੇ ਰੱਖਿਆ ਤੇ ਇੱਥੇ ਸ਼ੀਸ਼ਾ ਚਿੱਤਰ ਦੇ ਰੱਖਿਆ, ਤਾਂ ਫਿਰ ਹੁਣ ਇੱਥੇ ਬੇਟਾ ਫਰਕ ਤਾਂ ਪੈਂਦਾ ਹੈ। ਸੋ ਹੋ ਸਕਦਾ ਵੀ ਇੱਥੇ ਤੁਹਾਨੂੰ ਗ੍ਰੇਸ ਦੇ ਥੋੜੇ ਬਹੁਤੇ ਚਾਂਸ ਹੋ ਜਾਣ। ਜਦੋਂ ਇਹਨਾਂ ਨੇ ਆਬਜੈਕਸ਼ਨ ਲਗਾਈ ਤਾਂ ਫਿਰ ਆਪਾਂ ਇੱਥੇ ਆਬਜੈਕਸ਼ਨ ਜ਼ਰੂਰ ਲਾਵਾਂਗੇ, ਮੇਰੇ ਨਾਲ ਨਾਲ ਤੁਹਾਨੂੰ ਵੀ ਆਬਜੈਕਸ਼ਨ ਲਾਉਣੀ ਪੈਣੀ ਹੈ। ਠੀਕ ਹੈ ਜੀ। ਕਲੀਅਰ ਹੈ ਰਾਜੇ? ਚਲੋ ਆਨਸਰ ਦੱਸੋ ਤੁਹਾਡੇ ਕਿੰਨੇ ਬਣ ਗਏ ਤੀਹਾਂ ਦੇ ਵਿੱਚੋਂ? ਮੈਮ, ਸੈਟ ਸੀ ਵਿੱਚ ਨਾਨ ਵਰਬਲ ਵਿੱਚ ਪ੍ਰੋਬਲਮ ਫਿਗਰ ਦੀ ਆਪਸ਼ਨ ਫਿਗਰ ਨਹੀਂ ਦਿੱਤੀ ਪਈ ਸੀ, ਇਸ ਵਿੱਚ ਵੀ ਗ੍ਰੇਸ ਮਾਰਕਸ ਮਿਲੇਗਾ? ਰਾਜੇ, ਉਹ ਮੈਨੂੰ ਚੈੱਕ ਕਰਨਾ ਪਏਗਾ ਤੁਸੀਂ ਕੀ ਕਹਿ ਰਹੇ ਹੋਗੇ। ਠੀਕ ਹੈ ਜੀ। ਸੋ ਕਿੰਨੇ ਨੰਬਰ ਬਣ ਰਹੇ ਤੁਹਾਡੇ? 21, 18, 27। ਰਾਜੇ, ਪਾਸਿੰਗ ਮਾਰਕਸ ਤਾਂ ਹਜੇ ਐਨਾਲਾਈਜ਼ ਕਰਨਾ ਪਏਗਾ, ਅਲੱਗ-ਅਲੱਗ ਹੋਣਗੇ, ਪਤਾ ਨਹੀਂ ਕਿੰਨੇ 40 40% ਲਿਖਿਆ ਹੋਇਆ ਸੀ। ਤੁਸੀਂ ਚੈੱਕ ਕਰ ਲਓ, ਤੁਹਾਡੇ ਕੋਲ ਸਾਰਾ ਕੁਝ ਹੈਗਾ, ਆਫੀਸ਼ੀਅਲ ਵੈਬਸਾਈਟ ਤੇ ਸਾਰਾ ਕੁਝ ਪਿਆ ਹੈ। ਠੀਕ ਹੈ ਜੀ। ਚਲੋ, ਸੋ ਠੀਕ ਹੈ ਰਾਜੇ, ਬਾਕੀ ਤੁਹਾਨੂੰ ਹੌਲੀ ਹੌਲੀ ਬਾਕੀ ਸਾਰਿਆਂ ਦੀ ਵੀ ਆਨਸਰ ਕੀ ਮਿਲ ਜੇਗੀ। ਆਪਣੇ ਜਿਹੜੇ ਕਮੈਂਟਸ ਵਗੈਰਾ ਨੇ ਜ਼ਰੂਰ ਦੇ ਕੇ ਜਾਇਓ ਕਿ ਕਿਵੇਂ ਤੁਹਾਡੇ ਨੰਬਰ ਵਗੈਰਾ ਬਣ ਰਹੇ ਨੇ, ਫਿਰ ਐਨਾਲਾਈਜ਼ ਕਰਕੇ ਤੁਹਾਨੂੰ ਦੱਸਾਂਗੇ।